ਇਹ ਰਾਹ ਜਾ ਰਿਹਾ ਰਿਵਿੰਗਟਨ ਪਾਈਕ ਨੂੰ।
Unless it's an emergency. ਓਕੇ।
ਰਿਵਿੰਗਟਨ ਪਾਈਕ ਟਰੈਕਿੰਗ ਵਾਲੀ ਜਗ੍ਹਾ, ਛੋਟਾ ਜਿਹਾ ਛੋਟਾ ਜਿਹਾ ਟਰੈਕ ਆ ਅਤੇ ਉਹ ਅੱਜ ਆਪਾਂ ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਇੱਕ ਵਾਰੀ ਜਿਹਨੇ ਨਹੀਂ ਕੀਤਾ। ਟਰੈਕਿੰਗ ਵਾਲੀ ਜਗ੍ਹਾ 'ਤੇ ਪਹੁੰਚ ਗਏ ਬਸ ਆਪਾਂ ਹੁਣ। ਇੱਥੇ ਗੱਡੀ ਪਾਰਕ ਕਰਕੇ ਫਿਰ ਕਰਾਂਗੇ ਟਰੈਕਿੰਗ। ਇਹ ਜਗ੍ਹਾ ਇੱਥੋਂ ਸ਼ੁਰੂ ਕਰਾਂਗੇ ਟਰੈਕਿੰਗ। ਉਹ ਜਗ੍ਹਾ 'ਤੇ ਜਾਣਾ ਆਪਾਂ ਜਿਹੜੀ ਦਿਖਦੀ ਆ। ਛੋਟਾ ਜਿਹਾ ਟਰੈਕ ਆ, ਕੋਈ ਬਹੁਤਾ ਵੱਡਾ ਨਹੀਂ ਹੈਗਾ। ਹਿਮਾਲਿਆ ਦੇ ਵਿੱਚ ਕਾਫੀ ਟਰੈਕ ਨੇ, ਕੀਤੇ ਤਾਂ ਹੈ ਨਹੀਂ, ਕਦੇ ਮੌਕਾ ਨਹੀਂ ਮਿਲਿਆ, ਪਰ ਕਰਾਂਗੇ ਜ਼ਰੂਰ। ਦੇਖੋ ਕੁਦਰਤ ਕਿੰਨਾ ਵਧੀਆ। ਰਿਵਿੰਗਟਨ ਪਾਈਕ, ਕੁਦਰਤ ਦੇ ਰੰਗ, ਕਿਆ ਦਿਲ। ਹੌਲੀ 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 ਜਾਈ ਜਾ ਰਹੇ ਹਾਂ। ਇੱਧਰਲੀ ਸਾਈਡ ਕਾਫੀ ਦਰਖਤ ਜਿਹੇ ਨੇ। ਕੁਦਰਤੀ ਜਿਹੜੀਆਂ ਚੀਜ਼ਾਂ ਨੇ ਉਹ ਵੈਸੇ ਹੀ ਵਧੀਆ ਲੱਗਦੀਆਂ ਨੇ। ਬਨਸਪਤੀ ਵੈਜੀਟੇਸ਼ਨ ਦੇਖੋ ਇੱਥੇ ਦੀ। ਕਾਫੀ ਲੋਕ ਆਏ ਹੋਏ ਨੇ। ਕੁਦਰਤ ਦੇ ਨਜ਼ਾਰੇ। ਉਹ ਉੱਥੇ ਆਪਾਂ ਗੱਡੀ ਖੜ੍ਹਾਈ ਸੀ, ਉੱਥੋਂ ਸ਼ੁਰੂ ਕੀਤਾ ਸੀਗਾ ਟਰੈਕ, ਇੱਥੇ ਤੱਕ ਪਹੁੰਚ ਗਏ ਅਤੇ ਗਾਹਾਂ ਦੇਖਦੇ ਹਾਂ ਹੁਣ ਇੱਧਰ ਨੂੰ ਜਾਣਾ। ਉਹ ਕਾਫੀ ਚੜ੍ਹਾਈ ਹੈਗੀ ਆ, ਚਾਹੇ ਨਿੱਕਾ ਜਿਹਾ ਟਰੈਕ ਆ, ਜ਼ੋਰ ਤਾਂ ਲੱਗਦਾ ਫਿਰ ਵੀ। ਇੱਕ ਇੱਕ ਕਦਮ ਹੌਲੀ ਹੌਲੀ ਪੱਟੀ ਜਾਓ। ਕਾਫੀ ਦੂਰ ਆ ਜੀ, ਟਾਈਮ ਲੱਗੂ। ਰਾਹ ਕਾਫੀ ਔਖੇ। ਮੰਜ਼ਿਲ ਉਹ ਸਾਹਮਣੇ ਦਿਸ ਰਹੀ ਆ। ਦੇਖੋ ਇੱਧਰ ਥੱਲੇ ਉਹ ਕੋਈ ਸ਼ਹਿਰ ਵਸਿਆ ਹੋਇਆ। ਹਾਂਜੀ, ਪਹੁੰਚਣ ਵਾਲੇ ਆ ਬਸ। ਮਿੱਟੀ ਪਹੁੰਚ ਗਏ ਬਸ, ਨੇੜੇ ਹੀ ਆ ਮੰਜ਼ਿਲ ਦੇ।
ਦੇਖੋ ਆਲੇ ਦੁਆਲੇ ਦਾ ਇੱਕ ਝਾਕਾ, ਇੰਨੀ ਸੋਹਣੀ ਕੁਦਰਤ ਆ। ਇੱਥੇ ਬਸ ਆਹ ਬਣਿਆ ਹੋਇਆ ਉੱਤੇ। ਕੁਦਰਤ ਦੇ ਨਜ਼ਾਰੇ। ਹੁਣ ਇੱਥੋਂ ਆਪਾਂ ਥੱਲੇ ਨੂੰ ਜਾਵਾਂਗੇ ਜਪਾਨੀਜ਼ ਗਾਰਡਨ ਵੱਲ। ਇਹ ਹੈਗੀ ਆ ਰਿਵਿੰਗਟਨ ਪਾਈਕ, ਗੁੱਡ ਫਰਾਈਡੇ ਰਿਵਿੰਗਟਨ ਪਾਈਕ twenty twenty five. ਉਹ ਇਹ ਕਈ ਰਸਤੇ ਨੇ ਉੱਤੇ ਆਉਣ ਦੇ, ਉਹ ਦੂਸਰੀ ਸਾਈਡ ਤੋਂ ਲੋਕ ਆ ਰਹੇ ਨੇ, ਉਹ ਛੋਟੇ ਛੋਟੇ ਦੀਂਹਦੇ ਨੇ। ਇੱਧਰ ਨੂੰ ਆਪਾਂ ਹੁਣ ਇੱਧਰ ਨੂੰ ਉਤਰਾਂਗੇ, ਜਪਾਨੀਜ਼ ਪਾਰਕ ਵੱਲ ਜਾਵਾਂਗੇ। ਜਾਂਦੀ ਵਾਰ ਦਾ ਇੱਕ ਝਾਕਾ, ਕੁਦਰਤ ਦੇ ਨਜ਼ਾਰੇ। ਲਓ ਬਈ, ਉਤਰ ਰਹੇ ਹਾਂ ਹੁਣ ਆਪਾਂ ਜਪਾਨੀਜ਼ ਗਾਰਡਨ ਵੱਲ ਜਾਵਾਂਗੇ। ਉੱਥੇ ਇੱਕ ਵਾਟਰਫਾਲ ਜਿਹੀ ਬਣੀ ਹੋਈ ਆ ਛੋਟੀ ਜਿਹੀ, ਦੇਖਦੇ ਹਾਂ ਜੇ ਪਾਣੀ ਪੂਣੀ ਹੈਗਾ ਉੱਥੇ ਤਾਂ। ਰਾਹ ਦੇ ਵਿੱਚ ਆ ਇੱਕ ਖੁੱਲ੍ਹਾ ਜਿਹਾ ਗਾਰਡਨ ਆਇਆ, ਜੇ ਕਿਸੇ ਨੇ ਬਹਿ ਕੇ ਚਾਹ ਚੂਹ ਪਾਣੀ ਪੀਣਾ ਹੋਵੇ, ਦਮ ਲੈਣਾ ਹੋਵੇ, ਕਾਫੀ ਵਧੀਆ ਬਣਾਇਆ ਹੋਇਆ। Heading to Japanese garden. ਰਾਹ ਕਾਫੀ ਸ਼ਾਂਤ ਨੇ, ਜੰਗਲ ਹੀ ਲੱਗਦਾ ਜਮਾਂ ਹੀ। ਉਹ ਸਾਹਮਣੇ ਸ਼ਾਇਦ ਉਹੀ ਹੋਊਗਾ, ਦੇਖਦੇ ਹਾਂ ਨੇੜੇ ਜਾ ਕੇ ਕੀ ਹਿਸਾਬ ਕਿਤਾਬ ਆ। ਲੱਗਦਾ ਨਹੀਂ ਬਈ ਵਾਟਰਫਾਲ ਵਗੈਰਾ ਉੱਥੇ ਹੋਊਗੀ, ਪਾਣੀ ਪੂਣੀ, ਸ਼ਾਂਤ ਜਿਹਾ ਹੀ ਮਾਹੌਲ ਲੱਗਦਾ। ਚਲੋ ਦੇਖਦੇ ਹਾਂ ਜਾ ਕੇ ਕੀ ਬਣਦਾ।
ਲੇਕ ਦੇ ਬਿਲਕੁਲ ਨੇੜੇ, ਬਸ ਕੁਛ ਕੁ ਕਦਮਾਂ ਦੀ ਦੂਰੀ 'ਤੇ ਆ ਲੇਕ।
ਸੁੰਨੇ ਰਾਹ, ਰਾਹਾਂ 'ਚ ਦਰਖਤ,
ਲਗਭਗ ਪਹੁੰਚ ਗਏ ਬਸ ਆਪਾਂ ਜਪਾਨੀਜ਼ ਗਾਰਡਨ ਲੇਕ ਕੋਲ।
ਇਹ ਆ ਕੁਦਰਤ।
ਲਓ ਜੀ, ਆਫਟਰ ਲੌਂਗ
ਹਾਂ, ਪਹੁੰਚ ਗਏ।
ਪਹੁੰਚ ਗਏ ਆਪਾਂ ਜਪਾਨੀਜ਼ ਗਾਰਡਨ ਕੋਲੇ, lake sorry Japanese garden lake. ਉਹ ਮੈਨੂੰ ਲੱਗਦਾ ਮੌਸਮ ਕਰਕੇ ਉਧਰੋਂ ਪਾਣੀ ਡਿੱਗਦਾ ਹੁੰਦਾ ਸੀ ਕਹਿੰਦੇ ਥੱਲੇ ਨੂੰ। ਵਾਈਡ ਵਿਊ ਤੋਂ ਦੇਖੋ ਇੱਕ ਝਾਕਾ, ਇੱਧਰੋਂ ਪਾਣੀ ਡਿੱਗਦਾ ਹੁੰਦਾ ਸੀ, ਵਾਟਰਫਾਲ ਜੀ ਛੋਟੀ ਜਿਹੀ ਬਣੀ ਹੋਈ ਸੀ, ਪਰ ਹੁਣ ਮੈਨੂੰ ਲੱਗਦਾ ਮੌਸਮ ਕਰਕੇ ਇਸ ਵਾਰੀ ਮੀਂਹ ਘੱਟ ਪਏ ਨੇ, ਜਿਹਦੇ ਕਰਕੇ ਉਹ ਕੁਦਰਤ ਦਾ ਆਪਾਂ ਦ੍ਰਿਸ਼ ਨਜ਼ਾਰਾ ਨਹੀਂ ਦੇਖ ਸਕਦੇ।
ਹਾਂਜੀ।
ਚਲੋ ਖੈਰ, ਕਾਫੀ ਥੱਕ ਗਏ, ਹੁਣ ਸੋਚਿਆ ਵੀ ਖਾ ਪੀ ਲਈਏ ਕੁਛ। ਅਤੇ ਖਾਣ ਪੀਣ ਦੇ ਵਿੱਚ ਜੇ ਚਾਹ ਸ਼ਾਮਲ ਨਾ ਹੋਵੇ ਫਿਰ ਕਾਹਦਾ ਨਜ਼ਾਰਾ। ਕੁਦਰਤ ਦੀ ਗੋਦ 'ਚ ਬਹਿ ਕੇ ਚਾਹ ਦੀਆਂ ਚੁਸਕੀਆਂ ਦਾ ਆਨੰਦ ਲੈ ਰਹੇ ਹਾਂ। ਕੁਦਰਤ ਹਰਿਆਵਲ ਨੂੰ ਦੇਖ ਦੇਖ ਕੇ ਅੱਖਾਂ ਭਰਦੀਆਂ ਨੇ। ਜਾਂਦੀ ਵਾਰ ਸੋਚਿਆ ਇੱਕ ਵਾਰੀ ਫੇਰ ਸਾਰੇ ਨੂੰ ਕੈਮਰੇ ਦੇ ਵਿੱਚ ਕੈਪਚਰ ਕਰ ਲਈਏ। ਸੋ ਇਹ ਸੀ ਛੋਟਾ ਜਿਹਾ ਟਰੈਕ।